ਲਾਹਨਤੀ ਲੋਕ ਕੱਲ ਭੰਗੜੇ ਪਾ ਰਹੇ ਨੇ, ਜਸ਼ਨ ਮਨਾ ਰਹੇ ਨੇ, ਇੰਨੀਆਂ ਜਿੱਤ ਗਏ, ਇੰਨੀਆਂ ਵੋਟਾਂ ਪੈ ਗਈਆਂ, ਇੰਨੀਆਂ ਸੀਟਾਂ ਜਿੱਤ ਗਏ। ਆ ਲਾਹਨਤੀ ਉਹ ਆਹ ਹਾਲਾਤ ਨੇ। ਆ ਚੌਵੀ ਪੱਚੀ ਸਾਲ ਦਾ ਨੌਜਵਾਨ ਪਿੰਡ ਅਕਲੀਏ ਆ ਪਿਆ ਲਾਸ਼, ਅੱਜ ਤਿੰਨ ਦਿਨ ਹੋ ਗਏ ਸੜਕ ਤੇ ਰੁਲਦੀ ਨੂੰ ਲਾਸ਼ ਨੂੰ, ਮਿੱਟੀ ਨੂੰ। ਤੇ ਆਹ ਵਿਚਾਰੀ ਦੁਖਿਆਰੀ ਮਾਂ ਜਿਹਦੇ ਕੱਲਾ ਪੁੱਤ ਸੀਗਾ, ਜਿਹਦਾ ਦੀਵਾ ਗੁੱਲ ਹੋ ਗਿਆ, ਜਿਹਦੀਆਂ ਅੱਖਾਂ ਅੰਨੀਆਂ ਹੋ ਗਈਆਂ, ਜਿਹਦੇ ਅੱਖਾਂ ਦੇ ਅੱਗੇ ਹਨੇਰਾ ਆ ਗਿਆ, ਕੁਝ ਨਹੀਂ ਦਿਖਦਾ। ਇਹ ਇੱਕ ਨਹੀਂ, ਇੱਕ ਪਿੰਡ ਦੀ ਕਹਾਣੀ ਨਹੀਂ, ਹਰ ਘਰ ਦੀ ਕਹਾਣੀ ਬਣ ਚੱਲੀ, ਪੂਰੇ ਪੰਜਾਬ ਦੀ ਕਹਾਣੀ ਬਣ ਗਈ। ਹੈਰਾਨੀਜਨਕ ਗੱਲ ਦੇਖੋ, ਸ਼ਰੇਆਮ ਜੋਗੇ ਦੇ ਵਿੱਚ ਸੈਂਸੀ ਨੇ ਸ਼ਰੇਆਮ ਵੇਚਦੇ ਆ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਫੜਦਾ। ਸਾਰਾ ਪਤਾ ਮਾਨਸਾ 'ਚ ਕਿੱਥੇ ਕਿੱਥੇ ਵਿਕਦਾ, ਬਠਿੰਡੇ ਕਿੱਥੇ ਕਿੱਥੇ ਵਿਕਦਾ, ਬਰਨਾਲੇ ਕਿੱਥੇ ਕਿੱਥੇ ਵਿਕਦਾ, ਲੁਧਿਆਣੇ ਕਿੱਥੇ ਕਿੱਥੇ ਵਿਕਦਾ, ਸਾਰਾ ਪਤਾ ਕਿੱਥੇ ਕਿੱਥੇ ਵਿਕਦਾ, ਪਰ ਨਹੀਂ ਫੜੇ ਜਾਂਦੇ। ਫੜੇ ਜਾਂਦੇ ਨੇ ਬੇਕਸੂਰ, ਫੜੇ ਜਾਂਦੇ ਨੇ ਹੱਕਾਂ ਦੀ ਗੱਲ ਕਰਨ ਵਾਲੇ, ਕੁੱਟੇ ਜਾਂਦੇ ਨੇ ਕਿਸਾਨ ਡਾਂਗਾਂ ਨਾਲ ਬਠਿੰਡੇ 'ਚ ਆਪਣੇ ਹੱਕ ਦੀ ਗੱਲ ਕਰਦੇ, ਕੁੱਟੇ ਜਾਂਦੇ ਨੇ ਟੀਚਰ, ਲਾਹੀਆਂ ਜਾਂਦੀਆਂ ਨੇ ਚੁੰਨੀਆਂ, ਲਾਹੀਆਂ ਜਾਂਦੀਆਂ ਨੇ ਪੱਗਾਂ, ਘੜੀਸੀਆਂ ਜਾਂਦੀਆਂ ਕੁੜੀਆਂ ਸਾਡੀਆਂ ਸੜਕਾਂ ਤੇ ਰੋਜ਼, ਕੁੱਟੇ ਜਾਂਦੇ ਆ ਸਾਡੇ ਵਿਦਿਆਰਥੀ ਯੂਨੀਵਰਸਿਟੀਆਂ ਦੇ ਵਿੱਚ ਰੋਜ਼। ਪਰ ਆਹ ਚਿੱਟਾ, ਇਹ ਉਦੋਂ ਪੁਲਿਸ ਕਿੱਥੇ ਮਰ ਜਾਂਦੀ ਆ, ਉਦੋਂ ਪ੍ਰਸ਼ਾਸਨ ਕਿੱਥੇ ਮਰ ਜਾਂਦਾ, ਉਦੋਂ ਸਰਕਾਰ ਕਿੱਥੇ ਮਰ ਜਾਂਦੀ ਆ, ਜਦੋਂ ਆਹ ਮਾਵਾਂ ਬਿਲਕਦੀਆਂ ਨਹੀਂ ਦਿਖਦੀਆਂ ਯਾਰ ਕਿਸੇ ਨੂੰ। ਆਹ ਦਸ ਦਿਨ ਪਹਿਲਾਂ ਦੋ ਸਕੇ ਭਰਾਵਾਂ ਨੇ ਮੇਰੇ ਪਿੰਡ ਵੀ ਟੀਕਾ ਲਾਇਆ, ਇੱਕ ਮਰ ਗਿਆ ਤੇ ਇੱਕ ਹਲੇ ਅੱਧ ਵਿਚਾਲੇ ਲਮਕਦਾ। ਸਿਵਿਆਂ ਚੋਂ ਖੜ ਕੇ ਮੈਂ ਉਹਦੇ ਵੀ ਵੀਡੀਓ ਪਾਈ ਸੀ ਤੇ ਲਾਹਨਤਾਂ ਪਾਈਆਂ ਸੀਗੀਆਂ ਸਰਕਾਰਾਂ ਨੂੰ। ਪਰ ਮੈਂ ਕਹਿੰਦਾ ਸਰਕਾਰਾਂ ਲਾਹਨਤੀ ਹੈਗੀਆਂ ਨੇ, ਜ਼ਿੰਮੇਵਾਰ ਹੈਗੀਆਂ ਨੇ, ਸਭ ਤੋਂ ਵੱਡੇ ਲਾਹਨਤੀ ਪੰਜਾਬ ਦੇ ਲੋਕੋ ਅਸੀਂ ਬਣ ਗਏ। ਅਸੀਂ ਕਿਸੇ ਮੁੱਦੇ ਤੇ ਇਕੱਠੇ ਨਹੀਂ ਹੋ ਰਹੇ, ਚਾਹੇ ਸਾਡੇ ਝੋਨੇ ਰੁਲਣ, ਚਾਹੇ ਸਾਡੇ ਪੁੱਤਾਂ ਦੀਆਂ ਲਾਸ਼ਾਂ ਰੁਲਣ, ਚਾਹੇ ਸਾਡੇ ਡਾਂਗਾਂ ਪੈਣ, ਚਾਹੇ ਸਾਡੇ ਹੱਕ ਖੋਹੇ ਜਾਣ, ਪਰ ਅਸੀਂ ਨਹੀਂ ਉੱਠਣਾ, ਅਸੀਂ ਤਮਾਸ਼ਾ ਦੇਖਣਾ। ਆਹ ਅੱਗ, ਆਹ ਅੱਗ ਜਿਹੜੀ ਆ ਮਾਂ ਦੇ ਘਰੇ ਆਈ ਹੈ, ਇਹ ਅੱਗ ਤੁਹਾਡੇ ਘਰੇ ਆਉਣੀ ਆ। ਤੁਹਾਡੇ ਬੱਚੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਟੀਕੇ ਲਾਈ ਜਾਂਦੇ ਆ, ਕੱਲੇ ਕੱਲੇ ਜਵਾਕ ਆ, ਤੁਹਾਡੇ ਦੀਵੇ ਗੁੱਲ ਹੋਣੇ ਆ, ਅੱਖਾਂ ਅੱਗੇ ਹਨੇਰਾ ਆਉਣਾ। ਆ ਕਿੰਨੀ ਕੁ ਸੰਗਤ ਬੈਠੀ ਆ ਇੱਥੇ, ਕਿੱਡੇ ਕਿੱਡੇ ਪਿੰਡ ਨੇ ਬਈ ਇਹ, ਅਕਲੀਆ, ਜੋਗਾ, ਵੱਡੇ ਪਿੰਡ ਨੇ, ਅੱਠ ਅੱਠ ਦਸ ਦਸ ਹਜ਼ਾਰ ਵੋਟ ਆ ਪਿੰਡਾਂ ਦੀ। ਕਿਉਂ ਨਹੀਂ ਬੱਚਾ ਬੱਚਾ ਇੱਥੇ ਆਇਆ? ਕਿਉਂ ਨਹੀਂ ਘਰ ਦਾ ਕੱਲਾ ਕੱਲਾ ਜੀ ਇੱਥੇ ਆਇਆ ਬਈ? ਉਡੀਕਦੇ ਹੋ ਮੌਤ ਨੂੰ, ਆਹ ਦਿਨ ਉਡੀਕਦੇ ਹੋ ਵੀ ਜਿੱਦਾਂ ਆਹ ਦਿਨ ਆਉਣਗੇ ਉਦੋਂ ਉੱਠਾਂਗੇ। ਹੈਰਾਨੀ ਦੀ ਗੱਲ ਦੇਖੋ, ਉਲਟਾ ਪੁਲਿਸ ਵਾਲਿਆਂ ਨੇ ਕਹਿੰਦੇ ਤੀਹ ਪੈਂਤੀ ਬੰਦਿਆਂ ਤੇ ਮੁਕੱਦਮਾ ਦਰਜ ਕਰਤਾ ਵੀ ਤੁਸੀਂ ਇੱਥੇ ਧੱਕੇ ਨਾਲ ਸੜਕ ਰੋਕੀ ਬੈਠੇ ਹੋ।
ਇਹਨਾਂ ਨੂੰ ਫੜਨ ਦੀ ਬਜਾਏ ਜਿਹੜੇ ਲੋਕ ਅੱਜ ਇੱਕ ਲਾਸ਼ ਨੂੰ ਰੱਖੀ ਬੈਠੇ ਆ, ਇਨਸਾਫ ਦੀ ਮੰਗ ਕਰ ਰਹੇ ਆ, ਪਰਚਾ ਹੋ ਗਿਆ, ਦੋ ਤਿੰਨ ਬੰਦੇ ਫੜੇ ਆ, ਬਾਕੀ ਫੜੇ ਨਹੀਂ ਜਾ ਰਹੇ। ਜਿਹੜੇ ਚਿੱਟਾ ਰੋਕਣ ਦੀ ਗੱਲ ਕਰਦੇ ਆ, ਜਿਹੜੇ ਸੰਘਰਸ਼ ਦੀ ਗੱਲ ਕਰਦੇ ਆ, ਉਹਨਾਂ ਦੇ ਪਰਚੇ ਦਿੱਤੇ ਜਾ ਰਹੇ ਆ, ਤੇ ਜਿਹੜੇ ਵੇਚਦੇ ਆ ਉਹਤੇ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ। ਸੋ ਪੰਜਾਬ ਦੇ ਲੋਕੋ, ਉੱਠ ਖੜੋ, ਉੱਠ ਖੜੋ, ਉੱਠੋ ਖੜੋ ਆਪਣੇ ਲੋਕਾਂ ਨਾਲ, ਆਪਣੇ ਕਿਸਾਨਾਂ ਨਾਲ, ਆਪਣੇ ਮਜ਼ਦੂਰਾਂ ਨਾਲ। ਆਹ ਬਿਲਕਦੀਆਂ ਮਾਵਾਂ ਦਾ ਹਾਲ ਦੇਖ ਲਓ। ਇੱਕ ਪੱਚੀ ਛੱਬੀ ਸਾਲ ਦਾ ਨੌਜਵਾਨ ਜਿਹੜਾ ਕੁਝ ਦਿਨ ਪਹਿਲਾਂ ਭਰਤੀ ਦੇਖ ਕੇ ਆਇਆ ਤੇ ਟੀਕਾ ਲਾ ਕੇ ਮਰ ਗਿਆ, ਸੂਏ ਤੇ ਪਿਆ ਰਹਿ ਗਿਆ। ਰੋਜ਼ ਦੀਆਂ ਤਾਂ ਚਲੋ ਗੱਲ ਉੱਭਰ ਕੇ ਸਾਹਮਣੇ ਆ ਗਈ, ਕਿੰਨੀਆਂ ਹੀ ਖਬਰਾਂ ਨੇ ਰੋਜ਼ ਦੀਆਂ, ਕਿੰਨੇ ਮੁੰਡੇ ਮਰਦੇ ਨੇ ਰੋਜ਼, ਖਬਰਾਂ ਵੀ ਨਹੀਂ ਲੱਗਦੀਆਂ। ਆਹ ਬੰਦਾ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਹੈ। ਇੱਕ ਦਿਨ ਇੱਥੇ ਵੀ ਚੜ੍ਹ ਗਿਆ ਸੀਗਾ ਵਾਟਰ ਬੱਸ ਤੇ, ਚਾਲੀ ਪੰਜਾਹ ਬੰਦੇ ਆਏ ਹੋਣੇ ਉਹਦੇ ਖੜੇ ਹੋਣੇ ਆ। ਇਹੀ ਕਲਪਦਾ ਕਿੰਨੇ ਚਿਰ ਦਾ, ਕਿੰਨੇ ਵਾਰੀ ਇਹਨੇ ਚਿੱਟਾ ਫੜਿਆ, ਰੇਹੜੀਆਂ ਤੋਂ ਜਾ ਕੇ ਕੈਪਸੂਲ ਫੜੇ, ਦੁਕਾਨਾਂ ਤੋਂ ਫੜੇ, ਮੈਡੀਕਲਾਂ ਤੋਂ ਫੜੇ, ਮੰਤਰੀਆਂ ਦੇ ਮੂਹਰੇ ਰੱਖਿਆ ਨਸ਼ਾ ਇਹਨੇ ਵੀ ਆਹ ਦੇਖੋ, ਨਹੀਂ ਕੋਈ ਕਾਰਵਾਈ, ਨਹੀਂ ਕੋਈ ਸੁਣਵਾਈ ਹੋ ਰਹੀ। ਉਹ ਪੰਜਾਬ ਦੇ ਲੋਕੋ, ਹੱਥ ਬਣਾ ਲਓ, ਉੱਠ ਖੜੋ। ਹੁਣ ਤਾਂ ਜਮਾਂ ਹੀ ਮਰ ਗਏ। ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਐਨ ਬੰਦੇ ਦੇ ਕੰਢੀ ਸਾਹ ਆ ਜਾਂਦਾ, ਬੰਦਾ ਉਦੋਂ ਉੱਠਦਾ, ਨੱਕ ਸਾਹ ਆ ਜਾਂਦਾ। ਹੁਣ ਤਾਂ ਨੱਕ ਵਾਲਾ ਸਾਹ ਵੀ ਤਾਹਾਂ ਟੱਪ ਗਿਆ, ਮਰ ਚੱਲੇ, ਜਮਾਂ ਹੀ ਖਤਮ ਹੋ ਗਏ। ਜ਼ਮੀਨਾਂ ਸੋਡੀਆਂ ਦੱਬਣ ਲੱਗ ਗਿਆ। ਕੁੱਟੇ ਕਿਸਾਨ ਬਠਿੰਡੇ ਉਗਰਾਹਾਂ ਵਾਲੇ, ਕਿੰਨੇ ਕੁੱਟੇ ਆ, ਮਾਰ ਮਾਰ ਡਾਂਗਾਂ, ਮਾਰ ਮਾਰ ਬੁਛਾੜਾਂ ਪਾਣੀ ਦੀਆਂ, ਮਾਰ ਮਾਰ ਧੂੰਆਂ ਉੱਥੇ, ਅੱਥਰੂ ਗੈਸ, ਕੀ ਕੁਛ ਨਹੀਂ ਕੀਤਾ ਉੱਥੇ। ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀ ਨਹੀਂ ਹੋਇਆ। ਸਾਡੀਆਂ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਪੁਲਿਸ ਵਾਲੇ ਬੰਦਿਆਂ ਨੇ, ਬੁੜੀਆਂ ਦੇ ਨਹੀਂ, ਬੰਦਿਆਂ ਨੇ। ਆ ਰੋਜ਼ ਸਾਡੇ ਟੀਚਰ ਕੁੱਟੇ ਜਾਂਦੇ ਆ। ਆ ਸਾਡੇ ਮਜ਼ਦੂਰਾਂ ਦਾ ਬੁਰਾ ਹਾਲ ਦੇਖ ਲਓ, ਕੀ ਹਾਲ ਹੋਇਆ ਪਿਆ। ਕਿਹੜਾ ਵਰਗ ਆ ਜਿਹੜਾ ਇੱਥੇ ਸੁਖੀ ਆ ਯਾਰ? ਤੇ ਕਿਹੜੀ ਖੁਸ਼ੀ ਆ, ਕਿਹੜਾ ਸਾਨੂੰ ਸਦਾ ਹੋਇਆ ਜਿਹੜੇ ਅਸੀਂ ਭੰਗੜੇ ਪਾਉਣੇ ਆ ਜਿਤਾ ਕੇ ਤਿੰਨ ਚਾਰ ਸੀਟਾਂ ਵੀ ਹਾਂ ਅਸੀਂ ਜਿੱਤ ਗਏ ਜੀ। ਕਿਹੜੀ ਕੀ ਕਿਹੜੇ ਆਧਾਰ ਤੇ ਜਿੱਤੇ ਆ? ਮੁੱਦਿਆਂ ਦੇ ਆਧਾਰ ਤੇ ਜਿੱਤੇ ਆ? ਕੋਈ ਮੁੱਦਾ ਸੀਗਾ ਇਹਨਾਂ ਵੋਟਾਂ 'ਚ ਚਿੱਟੇ ਦਾ, ਪਾਣੀ ਦਾ? ਆਹ ਜ਼ਹਿਰਾਂ ਪਾਤੀਆਂ ਪਾਣੀ 'ਚ, ਧਰਤੀ ਹੇਠਾਂ ਜ਼ਹਿਰਾਂ ਪਾਈ ਜਾਂਦੀਆਂ ਫੈਕਟਰੀਆਂ, ਦਰਿਆਵਾਂ ਜ਼ਹਿਰਾਂ ਪਾਈ ਜਾਂਦੀਆਂ, ਕੈਂਸਰਾਂ ਨਾਲ ਤੁਸੀਂ ਮਰਨ ਲੱਗ ਗਏ, ਜਵਾਕ ਸੋਡੇ ਮਰਨ ਲੱਗ ਗਏ, ਗੁਰਦੇ ਸੋਡੇ ਜਵਾਕਾਂ ਦੇ ਫੇਲ ਹੋ ਗਏ, ਜਵਾਕ ਜੰਮਣ ਦੀ ਸ਼ਕਤੀ ਪੰਜਾਬੀਆਂ ਦੀ ਖਤਮ ਹੁੰਦੀ ਜਾਂਦੀ ਹੈ ਜ਼ਹਿਰਾਂ ਪੀ ਪੀ ਕੇ, ਖਾ ਖਾ ਕੇ। ਕਿੱਥੇ ਕਿਹੜੇ ਮੁੱਦੇ ਤੇ ਉੱਠੋਗੇ ਜਾਂ ਕਿਹੜੇ ਮੁੱਦੇ ਦੀ ਗੱਲ ਆ ਸਾਡੇ ਕੋਲੇ ਜਾਂ ਸਾਡੇ ਲੀਡਰਾਂ ਦੇ ਕੋਲੇ ਜਾਂ ਸਾਡੀ ਸਰਕਾਰ ਦੇ ਏਜੰਡੇ ਤੇ ਕਿਹੜਾ ਮੁੱਦਾ? ਚੁਟਕਲੇ, ਕਹਾਣੀਆਂ, ਤੰਜ, ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ ਤੋਂ ਇਲਾਵਾ ਕੀ ਹੋ ਰਿਹਾ ਅੱਜ ਪੰਜਾਬ 'ਚ? ਕਸੂਰਵਾਰ ਇਕੱਲੇ ਇਹ ਨਹੀਂ, ਬਰਾਬਰ ਦੇ, ਮੈਂ ਕਹਿੰਦਾ ਬਰਾਬਰ ਦੇ ਵੀ ਨਹੀਂ, ਉਦੋਂ ਵੱਡੇ ਦੋਸ਼ੀ ਅਸੀਂ ਲੋਕ ਹਾਂ, ਕਿਉਂਕਿ ਅਸੀਂ ਆਪਣੇ ਲੋਕਾਂ ਨਾਲ ਖੜਦੇ ਨਹੀਂ। ਆ ਮਾੜਾ ਮੋਟਾ ਜਿਹੜਾ ਝੋਨਾ ਚੱਕਿਆ ਗਿਆ ਐਤਕੀ ਜਥੇਬੰਦੀਆਂ ਕਰਕੇ ਚੱਕਿਆ ਗਿਆ। ਇਹ ਵੀ ਮੇਰੀ ਗੱਲ ਚੇਤੇ ਰੱਖਿਓ, ਜਿਹੜੇ ਇਹ ਪ੍ਰਾਪੇਗੰਡੇ ਤੇ ਸਰਕਾਰ ਲੱਗੀ ਆ, ਚਾਹੇ ਸੈਂਟਰ ਦੀ ਆ ਚਾਹੇ ਪੰਜਾਬ ਦੀ ਆ, ਵੀ ਇੱਕ ਵਾਰੀ ਲੋਕਾਂ ਨੂੰ ਜਥੇਬੰਦੀਆਂ ਤੋਂ ਦੂਰ ਕਰੋ। ਕਿਉਂ? ਜੇ ਲੋਕ ਨਿਖੇੜ ਲਏ, ਪਾਸੇ ਕਰ ਲਏ, ਲੋਕਾਂ ਦੀ ਤਾਕਤ ਘਟਾਤੀ, ਉਹਨਾਂ ਨੂੰ ਕੁੱਟਣਾ ਸੌਖਾ ਹੋ ਜੂ, ਲਤਾੜਨਾ ਦੱਬਣਾ ਸੌਖਾ ਹੋ ਜੂ।
ਆ ਖੜ ਕੇ ਇੱਥੇ ਇੱਥੇ ਬਥੇਰੇ ਹਲੇ ਤਾਂ ਇਹ- ਇਹ ਤਾਂ ਗੱਲ ਕਰ, ਹਲੇ ਨੌਜਵਾਨ ਦੀ ਲਾਸ਼ ਪਈ ਆ, ਨਹੀਂ ਕੋਈ ਨਾ ਕੋਈ ਵਿਦਵਾਨ ਇੱਥੇ ਲੈ ਕੇ ਪੰਜ ਹਜ਼ਾਰ ਦਾ ਫੋਨ ਖੜਾ ਹੋਣਾ ਸੀ। ਆਹ ਦੇਖੋ ਜੀ, ਲੋਕਾਂ ਨੂੰ ਤੰਗ ਕਰਦੇ ਆ। ਇਹਦਾ ਜੀ ਕਰਦਾ ਲੋਕਾਂ ਨੂੰ ਤੰਗ ਕਰਨਾ, ਸੜਕਾਂ ਤੇ ਬੈਠਣਾ? ਸਾਡੇ ਬੰਦੇ ਬੈਠਦੇ ਨੇ, ਆਹ ਦੁੱਖ ਦੇ ਮਾਰੇ ਬੈਠਦੇ ਆ। ਇਹ ਹੱਲ ਹੀ ਕਰਦੇ ਸਰਕਾਰ। ਇਹ ਕਹਿ ਰਹੇ ਆ ਕਿ ਅਸੀਂ ਇਹਨੂੰ ਜਿਹੜਾ ਇਹਦੀ ਆਰਥਿਕ ਸਹਾਇਤਾ ਨਹੀਂ ਕਰ ਸਕਦੇ। ਐ ਕਿੰਨਿਆਂ ਕੁ।